ਬੱਸਾਂ ਦੇ ਵਿੱਚ ਪ੍ਰਚਾਰ ਵੀ ਕੀਤਾ ਵੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟਾਂ ਪਾਓ, ਆਪਾਂ ਜਿਹੜਾ ਬਦਲਾਅ ਆ ਉਹ ਲੈ ਕੇ ਆਈਏ, ਪਰ ਉਹ ਬਦਲਾਅ ਆ ਜਿਹੜਾ ਉਹ ਬਦਲਾਅ ਬੌਂਦਲ ਗਿਆ ਲੱਗਦਾਗਾ।
ਵੀ ਤੁਹਾਨੂੰ ਅੱਤਵਾਦੀ ਮੰਨਿਆ ਜਾਊਗਾ ਜੇ ਤੁਸੀਂ ਸਰਕਾਰ ਦੇ ਬਰਖਲਾਫ ਕੋਈ ਧਰਨਾ ਮੁਜ਼ਾਹਰਾ ਕਰਕੇ ਆਪਣੀਆਂ ਮੰਗਾਂ ਮੰਨਦੇ ਆ। ਇੱਥੇ ਕਰੋੜਾਂ ਰੁਪਈਆ ਦਿੱਲੀ ਦੇ ਮੁੱਖ ਮੰਤਰੀ ਦੇ ਤਿਆਰ ਕਰਕੇ ਲਾਇਆ ਜਾ ਰਿਹਾ ਹੈ, ਕਰਜ਼ਾ ਚੱਕ ਕੇ ਕੇਜਰੀਵਾਲ ਤੇ ਖਰਚ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈ।
ਜਦ ਕਿ ਲੋਕਾਂ ਨਾਲ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਪੰਜਾਬ ਦੀ ਜਨਤਾ ਇਮੋਸ਼ਨਲ ਹੈ, ਉਹਨੇ ਭਰੋਸਾ ਕਰਕੇ ਵੱਡੇ ਬਹੁਮਤ ਨਾਲ ਜਿਤਾਇਆ ਵੀ, ਪਰ ਇਸ ਸਰਕਾਰ ਨੇ ਲੋਕਾਂ ਦੇ ਨਾਲ ਧੋਖਾ ਕੀਤਾ।
ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਚੰਡੀਗੜ੍ਹ, ਜੋ ਸਾਡਾ ਪ੍ਰੋਗਰਾਮ ਦਿੱਤਾ ਹੋਇਆ। ਅਗਰ ਫੇਰ ਵੀ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਦੇਣਗੇ ਤਾਂ ਜਿਹੜੀ ਸਾਡੀ ਹੜਤਾਲ ਆ ਇਹ ਅਣਮਿੱਥੇ ਸਮੇਂ ਦੀ ਵੀ ਜਾ ਸਕਦੀ ਆ।
ਜਿਵੇਂ ਕੇਜਰੀਵਾਲ ਇਹਨਾਂ ਨੇ ਅੰਨੇ ਹਜ਼ਾਰੀ ਚੋਂ ਤਿਆਰ ਕਰਕੇ ਪੰਜਾਬ ਦੇ ਅੰਦਰ ਉਹਦਾ ਕਦਮ ਰਖਾਇਆ, ਇਹਨਾਂ ਨੇ ਸਾਡੇ ਹੱਥ 'ਚ ਝਾੜੂ ਫੜਾ ਕੇ ਸਾਨੂੰ ਪਹਿਲੇ ਤੌਰ ਤੇ ਦੱਸ ਦਿੱਤਾ ਸੀ ਵੀ ਸਿਰਫ ਤੇ ਸਿਰਫ ਤੁਹਾਨੂੰ ਲੋਕੋ ਝਾੜੂ ਮਾਰਨ ਵਾਸਤੇ ਰੱਖਿਆ ਜਾਊਗਾ। ਮੈਨੂੰ ਪੈਸੇ ਦਿਓ ਪੰਜ ਹਜ਼ਾਰ, ਬੋਲੋ ਕਿੰਨਾ ਚਿੱਟਾ ਚਾਹੀਦਾ, ਕਿੱਥੇ ਚਿੱਟਾ ਬੰਦ ਹੋ ਸਕਦਾ ਹੈ? ਨਹੀਂ, ਲੋਕਾਂ ਨੂੰ ਭਰਮਾ ਕੇ ਲੋਕ ਲੜਨ ਵਾਲੇ ਰਾਹ ਨਾ ਜਾਣ।
ਤਸਵੀਰਾਂ ਤੁਹਾਨੂੰ ਸੰਗਰੂਰ ਦੇ ਬੱਸ ਸਟੈਂਡ ਦੀਆਂ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਅੱਜ ਪੀਆਰਟੀਸੀ ਪਨਬੱਸ ਦੇ ਜਿਹੜੇ ਕੱਚੇ ਮੁਲਾਜ਼ਮ ਹਨ, ਉਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਸੰਗਰੂਰ ਦੇ ਬੱਸ ਸਟੈਂਡ ਦੀਆਂ ਵਿਖਾ ਰਹੇ ਹਾਂ। ਤੇ ਅੱਗੇ ਜੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਇੱਥੇ ਪੂਰੀਆਂ ਰੌਣਕਾਂ ਹੁੰਦੀਆਂ ਸੀ ਹਨ, ਬੱਸਾਂ ਤੇ ਬੱਸਾਂ ਚੱਲਦੀਆਂ, ਪਰ ਅੱਜ ਦੀ ਜੇ ਗੱਲ ਕੀਤੀ ਜਾਵੇ ਤਕਰੀਬਨ ਸਾਰੀਆਂ ਬੱਸਾਂ ਹਨ ਜੋ ਬੰਦ ਹੋ ਚੁੱਕੀਆਂ ਹਨ, ਕੋਈ ਟਾਵਾਂ ਟੱਲਾ ਬੱਸ ਚੱਲ ਰਹੀ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਪੀਆਰਟੀਸੀ ਮੁਲਾਜ਼ਮ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਨਾਲ ਕਈ ਵਾਰ ਮੀਟਿੰਗਾਂ ਹੋਈਆਂ ਪਰ ਬੇਸਿੱਟਾ ਨਿਕਲੀਆਂ ਨੇ, ਜਿਹੜੇ ਮੁਲਾਜ਼ਮ ਨੇ ਆਪਣੀਆਂ ਨੌਕਰੀਆਂ ਦੇ ਲਈ ਪੱਕੇ ਹੋਣ ਦੇ ਲਈ ਦਰ-ਬਦਰ ਭਟਕ ਰਹੇ ਨੇ?
ਦੇਖੋ ਜੀ, ਸਾਡੀਆਂ ਮੰਗਾਂ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇਗੀਆਂ। ਪਹਿਲਾਂ ਜਦੋਂ ਅਕਾਲੀਆਂ ਦੀ ਸਰਕਾਰ ਸੀਗੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਆ। ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਸਾਡਾ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਰਿਹਾਗਾ, ਕਿਉਂਕਿ ਉਹਨਾਂ ਨੇ ਵੀ ਜੋ ਸਾਡੀਆਂ ਮੰਗਾਂ ਸੀ, ਮੰਗਾਂ ਸਾਡੀਆਂ ਜਾਇਜ਼ ਨੇ। ਹਰੇਕ ਸਰਕਾਰ, ਜੋ ਵੀ ਸਰਕਾਰ ਸੱਤਾ ਵਿੱਚ ਆਉਂਦੀ ਆ, ਉਹ ਮੰਗਾਂ ਜਾਇਜ਼ ਮੰਨਦੀ ਆ, ਪਰ ਲਾਗੂ ਕਰਨ ਤੋਂ ਕਿਤੇ ਨਾ ਕਿਤੇ ਭੱਜਦੇ ਨੇਗੇ। ਇਦਾਂ ਹੀ ਜਦੋਂ ਇਹਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਉਣੀ ਸੀਗੀ, ਸੱਤਾ ਦੇ ਵਿੱਚ ਆਉਣੀ ਸੀ, ਇਹ ਜਦੋਂ ਸਾਡੇ ਧਰਨੇ ਲਗਾਤਾਰ ਜਾਰੀ ਸੀਗੇ ਕਾਂਗਰਸ ਸਰਕਾਰ ਦੇ ਖਿਲਾਫ, ਉਦੋਂ ਜਿਹੜੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ, ਉਹ ਪੱਟੀ ਸਾਡੇ ਧਰਨੇ ਦੇ ਵਿੱਚ ਆਪ ਜਾ ਕੇ ਉੱਥੇ ਬਿਆਨਬਾਜ਼ੀ ਕਰਕੇ ਆਏ ਸੀ, ਧਰਨੇ ਦੇ ਵਿੱਚ ਮਾਈਕ ਫੜ ਕੇ ਬੋਲੇ ਸੀ ਕਿ ਸਾਡੀ ਸਰਕਾਰ ਸੱਤਾ ਵਿੱਚ ਲੈ ਕੇ ਆਓ, ਸਾਨੂੰ ਵੋਟਾਂ ਪਾਓ ਤੇ ਅਸੀਂ ਪਹਿਲੀ ਕੈਬਨਿਟ ਦੇ ਵਿੱਚ ਤੁਹਾਡੇ ਜਿੰਨੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਬਣਦੇ ਹੱਕ ਦਿੱਤੇ ਜਾਣਗੇ। ਪਰ ਉਸ ਤੋਂ ਬਾਅਦ ਸਰਕਾਰ ਦੇ ਬਾਨਵੇਂ ਤਰਾਨਵੇਂ ਐਮਐਲਏ ਵੀ ਜਿੱਤੇ ਆ ਗਏ, ਸੱਤਾ ਦੇ ਵਿੱਚ ਮਜ਼ਬੂਤ ਸਰਕਾਰ ਬਣੀ ਆ, ਪੰਜਾਬ ਦੇ ਲੋਕਾਂ ਨੇ ਬਣਾਈ ਆ। ਲੋਕਾਂ ਨੂੰ ਉਮੀਦ ਸੀਗੀ, ਸਾਨੂੰ ਵੀ ਉਮੀਦ ਸੀ। ਸਾਡੇ ਸਾਡੇ ਵਰਕਰਾਂ ਨੇ ਬੱਸਾਂ ਦੇ ਵਿੱਚ ਪ੍ਰਚਾਰ ਵੀ ਕੀਤਾ ਵੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟਾਂ ਪਾਓ, ਆਪਾਂ ਜਿਹੜਾ ਬਦਲਾਅ ਆ ਉਹ ਲੈ ਕੇ ਆਈਏ। ਪਰ ਉਹ ਬਦਲਾਅ ਆ ਜਿਹੜਾ, ਉਹ ਬਦਲਾਅ ਬੌਂਦਲ ਗਿਆ ਲੱਗਦਾਗਾ, ਠੀਕ ਹੈ ਜੀ, ਕਿਉਂਕਿ ਆ ਤੁਸੀਂ ਹੁਣ ਦੇਖ ਹੀ ਰਹੇ ਹੋਗੇ ਜਾਂ ਤੁਸੀਂ ਪਹਿਲਾਂ ਵੀ ਦੇਖਦੇ ਹੋ ਵੀ ਅਸੀਂ ਜੋ ਮਜਬੂਰ ਹੋ ਕੇ ਧਰਨੇ ਹੜਤਾਲਾਂ ਕਰਦੇ ਆਂਗੇ। ਸਰਕਾਰ ਨੇ ਪਿਛਲੇ ਸਾਲ ਸਾਡੇ ਨਾਲ ਇੱਕ ਜੁਲਾਈ ਨੂੰ ਮੀਟਿੰਗ ਕੀਤੀ ਜਲੰਧਰ ਵਿਖੇ, ਜਦੋਂ ਜਿਮਣੀ ਚੋਣਾਂ ਹੋਣੀਆਂ ਸੀਗੀਆਂ। ਮੁੱਖ ਮੰਤਰੀ ਸਾਹਿਬ ਆਪ ਟੇਬਲ ਤੇ ਬੈਠੇ ਸਾਡੇ ਨਾਲ ਆ ਕੇ ਸਾਰੀਆਂ ਮੰਗਾਂ ਉਹਨਾਂ ਨੂੰ ਦੱਸੀਆਂ, ਉਹਨਾਂ ਨੇ ਸਾਰੀਆਂ ਮੰਗਾਂ ਬੋਲਿਆ ਵੀ ਜਾਇਜ਼ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਕਮੇਟੀ ਬਣਾ ਕੇ ਇਹਨਾਂ ਦਾ ਹੱਲ ਕਰ ਦਿਓ, ਇਹਨਾਂ ਨੂੰ ਪੱਕੇ ਕਰ ਦਿਓ, ਇਹਨਾਂ ਦੇ ਪਾਲਿਸੀ ਲਾਗੂ ਕਰ ਦਿਓ। ਪਰ ਇੱਕ ਜੁਲਾਈ ਤੋਂ ਅੱਜ ਦੇਖ ਲਓ ਨੌਂ ਜੁਲਾਈ ਆ ਗਈ, ਪੂਰਾ ਸਾਲ ਬੀਤ ਜਾਣ ਦੇ ਬਾਵਜੂਦ ਵੀ ਮੀਟਿੰਗਾਂ ਸਾਡੀਆਂ ਲਗਾਤਾਰ ਜਾਰੀ ਨੇਗੀਆਂ। ਮੀਟਿੰਗਾਂ ਹਰ ਜਦੋਂ ਵੀ ਅਸੀਂ ਕੋਈ ਕਾਲ ਦਿੰਦੇ ਹਾਂ, ਸੰਘਰਸ਼ ਦੀ ਦਿੰਦੇ ਹਾਂ, ਤਾਂ ਉਹ ਮੀਟਿੰਗ ਸਾਨੂੰ ਦਿੰਦੇ ਆਗੇ ਤੇ ਮੀਟਿੰਗ ਕਰਦੇ ਆ। ਜਦੋਂ ਕਿ ਹੁਣ ਜਿਹੜੀ ਸਾਡੀ ਪਾਲਿਸੀ ਬਣੀ ਆ, ਉਹ ਪਾਲਿਸੀ ਬਣ ਕੇ ਤਿਆਰ ਆ, ਵਿੱਤ ਵਿਭਾਗ ਨੇ ਪਾਲਿਸੀ ਉਹ ਰੋਕ ਰੱਖੀ ਆ ਵੀ ਜਿੰਨਾ ਚਿਰ ਮੁੱਖ ਮੰਤਰੀ ਸਾਹਿਬ ਸਾਈਨ ਨਹੀਂ ਕਰਦੇ, ਓਨਾ ਚਿਰ ਅਸੀਂ ਤੁਹਾਡੀ ਪਾਲਿਸੀ ਨੂੰ ਅੱਗੇ ਨਹੀਂ ਭੇਜਦੇ ਕੈਬਨਿਟ ਦੇ ਵਿੱਚ। ਸੋ ਜੀ ਤੋਂ ਮਜਬੂਰ ਹੋ ਕੇ ਸਾਨੂੰ ਅੱਜ ਦੇ ਦਿਨ ਬੱਸਾਂ ਦਾ ਚੱਕਾ ਜਾਮ ਕਰਨਾ ਪਿਆ, ਹੜਤਾਲ ਤਿੰਨ ਰੋਜ਼ਾ ਕਰਨੀ ਪਈ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਚੰਡੀਗੜ੍ਹ, ਜੋ ਸਾਡਾ ਪ੍ਰੋਗਰਾਮ ਦਿੱਤਾ ਹੋਇਆ। ਅਗਰ ਫੇਰ ਵੀ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਦੇਣਗੇ ਤਾਂ ਜਿਹੜੀ ਸਾਡੀ ਹੜਤਾਲ ਆ ਇਹ ਅਣਮਿੱਥੇ ਸਮੇਂ ਦੀ ਵੀ ਜਾ ਸਕਦੀ ਆ। ਸੋ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਜਾਂ ਤਾਂ ਸਾਡਾ ਹੱਲ ਕਰ ਦੇ, ਨਹੀਂ ਫਿਰ ਅਸੀਂ ਤੇਰੇ ਦਰਾਂ ਮੂਹਰੇ ਬੈਠਣ ਨੂੰ ਤਿਆਰ ਆ।
ਜੇ ਧਰਨੇ ਦੀ ਗੱਲ ਕਰੀ ਜਾਵੇ, ਅੱਜ ਧਰਨੇ ਦੇ ਵਿੱਚ ਕਿਹੜੀ ਕਿਹੜੀ ਜਿਹੜੀ ਜਥੇਬੰਦੀਆਂ ਨੇ ਆਈਆਂ ਨੇ?
ਦੇਖੋ ਜੀ, ਜਿਹੜੇ ਅੱਜ ਭਾਰਤ ਬੰਦ ਦੀ ਕਾਲ ਆ, ਉਹ ਸਮੁੱਚੀਆਂ ਜੋ ਵੀ ਟ੍ਰੇਡ ਯੂਨੀਅਨਾਂ ਨੇਗੀਆਂ ਉਹ ਸਾਰੀਆਂ ਇੱਥੇ ਹਾਜ਼ਰ ਨੇ, ਧਰਨਾ ਲੱਗਿਆ ਹੋਇਆ। ਜਿਹੜੀ ਸਾਡੀ ਵਿੱਚ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਨੇਗੀਆਂ ਤੇ ਜਿਹੜੀ ਸਾਡੀਆਂ ਦੋ ਜਥੇਬੰਦੀਆਂ ਪਨਬਸ ਪੀਆਰਟੀ ਪੱਚੀ ਬਟਾ ਗਿਆਰਾਂ ਤੇ ਆਜ਼ਾਦ ਇਕੱਤੀ ਬਟਾ ਸੱਤ, ਇਹ ਜਥੇਬੰਦੀਆਂ ਸ਼ਮੂਲੀਅਤ ਕਰ ਰਹੀਆਂ।
ਧੰਨਵਾਦ। ਇਹ ਸਾਡੇ ਨਾਲ ਆਂਗਣਵਾੜੀ ਵਰਕਰ ਦੇ ਪ੍ਰਧਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰਾਂ ਨਾਲ ਇਹਨਾਂ ਦੀਆਂ ਕਿੰਨੀਆਂ ਮੀਟਿੰਗਾਂ ਹੋ ਗਈਆਂ, ਆਏ ਦਿਨ ਇਹਨਾਂ ਨੂੰ ਧਰਨੇ ਵੀ ਲਗਾਉਣੇ ਪੈ ਰਹੇ, ਪਰ ਜਿਹੜੀ ਸਰਕਾਰ ਆ ਟਸ ਤੋਂ ਮਸ ਨਹੀਂ ਹੋ ਰਹੀ। ਕੱਲ੍ਹ ਕਿ ਪਰਸੋਂ ਕੈਬਨਿਟ ਦੀ ਮੀਟਿੰਗ ਵੀ ਹੋਈ ਆ, ਉਹ 'ਚ ਵੀ ਟਰਾਂਸਪੋਰਟ ਮੰਤਰੀ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ ਜੀ।
ਅੱਜ ਨੌਂ ਜੁਲਾਈ ਦਾ ਇੱਕ ਇਤਿਹਾਸਿਕ ਦਿਨ ਹੈ, ਜਿਸ ਦੇ ਵਿੱਚ ਹਿੰਦੁਸਤਾਨ ਦੀਆਂ ਦਸ ਟ੍ਰੇਡ ਯੂਨੀਅਨਾਂ ਵੱਡੀਆਂ ਤੇ ਸੰਯੁਕਤ ਕਿਸਾਨ ਮੋਰਚਾ ਤੇ ਬਾਕੀ ਅਲੱਗ-ਅਲੱਗ ਜੋ employees, bank employees, B S N L, railway federation, L I C federation, government ਕਰਮਚਾਰੀ ਫੈਡਰੇਸ਼ਨ, ਉਹ ਸਾਰੇ ਲੋਕ ਅੱਜ ਦੀ ਹੜਤਾਲ ਦੇ ਵਿੱਚ ਨੇ। ਤੇ ਇੱਥੇ ਸੰਗਰੂਰ ਦੇ ਵਿੱਚ ਵੀ ਸਾਡੀ ਹੜਤਾਲ ਤੇ ਨੇ, ਪਰ ਬੜਾ ਦੁੱਖ ਹੈ ਆ ਜਿਹੜੇ ਪੱਕੇ ਮੁਲਾਜ਼ਮ ਨੇ ਉਹ ਹੜਤਾਲ ਤੇ ਜਾਣਾ ਜ਼ਰੂਰੀ ਨਹੀਂ ਸਮਝਦੇ, ਜਿਹੜੇ ਬੱਸ ਤੇ ਚੜ੍ਹੇ ਖੜ੍ਹੇ ਆ।
ਤੇ ਜੇਕਰ ਜਿੱਦਣ ਇਹ ਸਾਰੀ ਚੀਜ਼ਾਂ ਆਪਾਂ ਇਹ ਸਮਝ ਲਵਾਂਗੇ ਕਿ ਇੱਕ ਸਾਡੇ ਨਾਲ ਦਾ ਹੀ, ਸਾਡਾ ਹੀ ਭਰਾ ਹੈ, ਸਾਡਾ ਹੀ ਬੱਚਾ ਹੈ, ਉਹ ਬੱਸ ਚਲਾਉਂਦਾ ਉਹਨੂੰ ਅਠਾਰਾਂ ਹਜ਼ਾਰ, ਜੇ ਪੱਕਾ ਬੱਸ ਚਲਾਉਂਦਾ ਉਹਨੂੰ ਅੱਸੀ ਹਜ਼ਾਰ, ਵੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ। ਜੇ ਘੱਟੋ ਘੱਟ ਅਸੀਂ ਲੜ ਨਹੀਂ ਸਕਦੇ ਤਾਂ ਲੜਦੇ ਲੋਕਾਂ ਨਾਲ ਹਾਂ ਦਾ ਨਾਅਰਾ ਮਾਰ ਸਕਦੇ ਹਾਂ। ਅੱਜ ਗੱਡੀ ਜਾਮ ਕਰਕੇ ਹੜਤਾਲ ਤੇ ਜਾ ਸਕਦੇ ਹਾਂ, ਉਹ ਜਾਣਾ ਬਣਦਾ ਸੀ। ਪਰ ਅੱਜ ਜਿਹੜਾ ਇਹ ਸੀ ਟੂ ਏਟਕ ਇੰਟਕ ਸੀ ਟੀ ਯੂ ਔਰ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਸਾਥੀ ਤੇ ਕਰਮਚਾਰੀ ਆਏ ਹੈ, ਉਹ ਨੌ ਜੁਲਾਈ ਨੂੰ ਅਸੀਂ ਇਹ ਸੁਨੇਹਾ ਦੇਣਾ ਮੋਦੀ ਨੂੰ ਕਿ ਇਹ ਨਾ ਸੋਚੀ ਕਿ ਤੇਰੇ ਕਾਲੇ ਕਾਨੂੰਨਾਂ ਤੋਂ, ਤੇਰੇ ਚਾਰ ਚਾਰ ਲੇਬਰ ਕੋਡ ਤੋਂ ਲੋਕ ਡਰ ਗਏ ਨੇ। ਲੋਕ ਪਹਿਲਾਂ ਵੀ ਲੜਦੇ ਸੀ, ਅੱਗੇ ਵੀ ਲੜਨਗੇ, ਹੋਰ ਮਜ਼ਬੂਤ ਹੋ ਕੇ ਲੜਨਗੇ। ਪਰ ਹਮਲਾ ਹੈ ਜਿਹੜਾ ਬਹੁਤ ਤਿੱਖਾ ਹੈ, ਉਹ ਕਿਸੇ ਨਾ ਕਿਸੇ ਬਹਾਨੇ ਨੂੰ ਲੈ ਕੇ ਨਵੇਂ-ਨਵੇਂ ਹਮਲੇ ਕੀਤੇ ਜਾ ਰਹੇ ਹੈ। ਜਿਵੇਂ ਬਿਹਾਰ ਦੇ ਵਿੱਚ ਹੁਣ ਨਵਾਂ ਵੋਟਾਂ ਨੂੰ ਲੈ ਕੇ ਉਹ ਕਹਿੰਦਾ ਵੀ ਅਸੀਂ ਤਾਂ ਅਸਲੀ ਓਰੀਜਨਲ ਹੁਣ ਲੱਭਣੇ ਹੈ। ਤੇ ਹੁਣ ਪ- ਪੰਜਾਬ ਦੇ ਵਿੱਚ ਜਿਮਨੀ ਚੋਣਾਂ ਸੀ ਲੁਧਿਆਣੇ 'ਚ, ਉੱਥੇ ਜਿਹੜਾ ਕਹਿੰਦੇ ਇੰਸਪੈਕਟਰੀ ਰਾਜ ਖਤਮ ਕਰਨ ਦੇ ਬਹਾਨੇ ਲੇਬਰ ਦੇ ਅਧਿਕਾਰਾਂ ਦੇ ਉੱਪਰ ਡਾਕਾ ਮਾਰਿਆ ਗਿਆ ਹੈ। ਜਿਹੜਾ ਅੱਠ ਘੰਟੇ ਕੰਮ ਸੀ, ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਨੇ ਕੈਬਨਿਟ ਦੇ ਵਿੱਚ ਬਾਰਾਂ ਘੰਟੇ ਕੰਮ ਕਰਨ ਦਾ ਕਾਨੂੰਨ ਲੈ ਕੇ ਆਈ ਹੈ। ਤਾਂ ਇਸ ਕਲੀਅਰ ਲੱਗਦਾ ਹੈ ਕਿ ਇਹ ਬਿਲਕੁਲ ਬੀਜੇਪੀ ਦੇ ਨਾਲ ਰਲੀ ਹੋਈ ਹੈ ਔਰ ਬੀਜੇਪੀ ਦੀ ਨੀਤੀਆਂ ਨੂੰ ਇਨ ਬਿਨ ਲਾਗੂ ਕਰਨ ਤੇ ਹਮਲਾ ਕਰ ਰਹੀ ਹੈ, ਜਦ ਕਿ ਲੋਕਾਂ ਨਾਲ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਪੰਜਾਬ ਦੀ ਜਨਤਾ ਇਮੋਸ਼ਨਲ ਹੈ, ਉਹਨੇ ਭਰੋਸਾ ਕਰਕੇ ਵੱਡੇ ਬਹੁਮਤ ਨਾਲ ਜਿਤਾਇਆ ਵੀ, ਪਰ ਇਸ ਸਰਕਾਰ ਨੇ ਲੋਕਾਂ ਦੇ ਨਾਲ ਧੋਖਾ ਕੀਤਾ। ਉਹ ਧੋਖੇ ਦਾ ਜਵਾਬ ਅਸੀਂ ਲੜਾਈ ਦੇ ਰਾਹੀਂ ਦੇ ਸਕਦੇ ਹਾਂ।
ਜੀ ਧੰਨਵਾਦ। ਇਹ ਸਨ ਸਨ ਆਂਗਣਵਾੜੀ ਵਰਕਰ ਦੇ ਪ੍ਰਧਾਨ, ਜਿਨ੍ਹਾਂ ਦਾ ਆਖਣਾ ਹੈ ਕਿ ਸਰਕਾਰ ਦੀ ਗੱਲ ਕਰੀ ਜਾਵੇ ਤਾਂ ਸਵਾਏ ਧੋਖੇ ਦੇ ਕੁਝ ਨਹੀਂ ਮਿਲਿਆ, ਭਾਵੇਂ ਉਹ ਆਂਗਣਵਾੜੀ ਵਰਕਰ ਯੂਨੀਅਨ ਹੋਣ, ਭਾਵੇਂ ਪੀਆਰਟੀ ਪਨਬੱਸ ਦੇ ਹੋਣ ਜਾਂ ਕੋਈ ਹੋਰ ਖੇਤਰੀ ਹੋਵੇ, ਜਿਹੜਾ ਹਰ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਵੱਲੋਂ ਦੁਖੀ ਹੈ। ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਹੈ।
ਮੈਂ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਅਸੀਂ ਜਿਹੜੀ ਭਾਰਤ ਵਿਆਪੀ ਟ੍ਰੇਡ ਯੂਨੀਅਨਾਂ ਵੱਲੋਂ ਦਿੱਤੀ ਕਾਲ ਭਾਰਤ ਦੀ ਹੜਤਾਲ ਵਿੱਚ ਸ਼ਾਮਲ ਹੋਏ ਹਾਂ ਕਿਸਾਨ ਸੰਯੁਕਤ ਮੋਰਚੇ ਵੱਲੋਂ। ਹਿੰਦੁਸਤਾਨ ਦੇ ਲੋਕ ਸਮਝ ਚੁੱਕੇ ਹੈ, ਸਾਰਾ ਹਿੰਦੁਸਤਾਨ ਦੇ ਜਿੰਨੇ ਅਦਾਰੇ ਹੈ ਉਹ ਭਾਰਤ ਸਰਕਾਰ ਨੇ, ਸਟੇਟ ਸਰਕਾਰਾਂ ਨੇ ਵੇਚ ਦਿੱਤੇ ਹੈ। ਜੋ ਇੱਥੇ ਮਜ਼ਦੂਰੀ ਨਾਲ ਕੰਮ ਕਰਦੇ ਲੋਕ ਹੈ, ਉਹਨਾਂ ਦੀ ਮਜ਼ਦੂਰੀ ਖੋਹਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾ ਕੇ ਜਿਹੜੇ ਫੈਕਟਰੀਆਂ ਦੇ ਅੰਦਰ ਕਾਮੇ ਕੰਮ ਕਰਦੇ ਹੈ, ਉਹਨਾਂ ਵਾਸਤੇ ਅੱਠ ਘੰਟਿਆਂ ਤੋਂ ਹਟਾ ਕੇ ਬਾਰਾਂ ਘੰਟੇ ਕੰਮ ਲੈਣਾ ਤੇ ਕਾਨੂੰਨ ਬਣਾ ਦੇਣਾ ਵੀ ਤੁਸੀਂ ਯੂਨੀਅਨ ਬਣਾ ਕੇ ਕਿਸੇ ਪ੍ਰਕਾਰ ਦੀ ਆਪਣੀ ਮੰਗ ਨਹੀਂ ਰੱਖ ਸਕਦੇ। ਉਹਦੇ ਵਿੱਚ ਕਾਨੂੰਨਾਂ ਨੂੰ ਖੇਲ ਬਦਲ ਕਰਕੇ ਇਹ ਬਣਾ ਦਿੱਤਾ ਵੀ ਤੁਹਾਨੂੰ ਅੱਤਵਾਦੀ ਮੰਨਿਆ ਜਾਊਗਾ ਜੇ ਤੁਸੀਂ ਸਰਕਾਰ ਦੇ ਬਰਖਲਾਫ ਕੋਈ ਧਰਨਾ ਮੁਜ਼ਾਹਰਾ ਕਰਕੇ ਆਪਣੀਆਂ ਮੰਗਾਂ ਮੰਨਦੇ ਆ। ਤਾਂ ਅੱਜ ਹਿੰਦੁਸਤਾਨ ਦੇ ਲੋਕ ਜਾਗੇ ਐ, ਇਹ ਗੱਲ ਕਦੇ ਮਨਜ਼ੂਰ ਨਾ ਕੀਤੀ ਤੀ ਤੇ ਨਾ ਕਰਨਗੇ ਲੋਕ। ਅੱਜ ਵੱਡੀ ਗਿਣਤੀ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜੀ ਇਹ ਸਾਰੀਆਂ ਤਾਕਤਾਂ ਦੇ ਬਰਖਲਾਫ ਜਿਹੜੀ ਹੜਤਾਲ ਹੈ, ਉਹਦੇ ਵਿੱਚ ਸੰਯੁਕਤ ਮੋਰਚਾ ਸ਼ਾਮਲ ਹੋਇਆ, ਪੂਰੀ ਸਪੋਰਟ ਹੈ। ਇਹਦੇ ਬਰਖਲਾਫ ਲੜਨ ਵਾਸਤੇ ਅੱਜ ਸਾਡੀਆਂ ਮਾਵਾਂ, ਭੈਣਾਂ, ਲੋਕ ਬੱਚੇ ਲੈ ਕੇ ਘਰਾਂ ਚੋਂ ਬਾਹਰ ਨਿਕਲੇ ਨੇ। ਕਿਉਂ? ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਅਦਾਰੇ ਵੇਚ ਦਿੱਤੇ, ਕੁੱਲ ਕਿਸਾਨਾਂ ਕੋਲੇ ਜ਼ਮੀਨਾਂ ਰਹਿ ਗਈਆਂ। ਜ਼ਮੀਨਾਂ ਵੇਚਣ ਦੀ ਵੱਡੇ ਪੱਧਰ ਤੇ ਪੰਜਾਬ ਸਰਕਾਰ ਨੇ ਤਿਆਰੀ ਕਰ ਲਈ। ਜੁੱਤੀਆਂ ਕੱਢ ਕੇ ਜਾਣੀ ਕਿ ਉਹਨੂੰ ਪਏ ਹੋਏ ਆ, ਵੱਡੇ ਰੋਡ ਕੱਢ ਕੇ ਸਾਰੀਆਂ ਜ਼ਮੀਨਾਂ ਕਿਸਾਨਾਂ ਤੋਂ ਖੋਹ ਕੇ ਆਪਦੇ ਮੁਤਾਬਕ ਜੂਨ ਜਿਉਣ ਜੋਗਰੀ ਇਹਨਾਂ ਨੇ ਨਹੀਂ ਛੱਡਣੀ। ਇਹ ਕਹਿਣਗੇ ਜਿੱਥੇ ਅਸੀਂ ਚਾਹੁੰਦੇ ਆ ਤੁਹਾਨੂੰ ਉੱਥੇ ਰਹਿਣਾ ਪਊਗਾ, ਉਸ ਮਕਾਨ 'ਚ ਰਹਿਣਾ ਪਊਗਾ, ਜਿੱਥੇ ਅਸੀਂ ਕਹਾਂਗੇ ਉਹ ਖਾਣਾ ਪਊਗਾ। ਉਧਰ ਨੂੰ ਸਰਕਾਰਾਂ ਤੁਰੀਆਂ, ਉਹਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਲੋਕ ਅੱਜ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਏ ਆ। ਇਸ ਕਰਕੇ ਸਰਕਾਰ ਨੂੰ ਕੰਧ ਤੇ ਪੜਿਆ ਪੜ੍ਹ ਲੈਣਾ ਚਾਹੀਦਾ ਲਿਖਿਆ, ਆਉਣ ਵਾਲੇ ਸਮੇਂ 'ਚ ਇਹਦੇ ਸਿੱਟੇ ਕੀ ਨਿਕਲਣਗੇ। ਅਦਾਰੇ ਖਤਮ ਕਰੇ ਤੋਂ ਦੇਸ਼ ਤਰੱਕੀ ਕਰਦਾ ਹੁੰਦਾ ਕਿ ਅਦਾਰੇ ਆਬਾਦ ਕਰੇ ਤੋਂ? ਰੋਡਵੇਜ਼ ਦੀ ਜਿੱਥੇ ਗੱਲ ਹੈ, ਰੋਡਵੇਜ਼ ਸਾਡਾ ਐਡਾ ਤਕੜਾ ਅਦਾਰਾ ਸੀਗਾ ਜਿਹੜਾ ਇਹਨਾਂ ਨੇ ਖੇਰੂ ਖੇਰੂ ਕਰਕੇ ਵੇਚ ਦਿੱਤਾ। ਅੱਜ ਰੋਡਵੇਜ਼ ਦੇ ਡਰਾਈਵਰ ਕੰਡਕਟਰ ਅੱਠ ਅੱਠ ਹਜ਼ਾਰ ਤੇ ਗੱਡੀਆਂ ਚਲਾਉਣ ਲਈ ਮਜਬੂਰ ਨੇ। ਕਿਉਂ? ਇਹੀ ਕੰਮ ਸਾਰੇ ਕਿੱਤਿਆਂ 'ਚ ਲਿਆਉਣਾ ਵੀ ਮਜ਼ਦੂਰੀ ਅਸੀਂ ਆਪਦੀ ਮਰਜ਼ੀ ਨਾਲ ਦਵਾਂਗੇ ਤੇ ਕੰਮ ਅਸੀਂ ਆਪਦੀ ਮਰਜ਼ੀ ਨਾਲ ਲਵਾਂਗੇ। ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਉਣ ਵਾਲੇ ਸਮੇਂ ਸਰਕਾਰਾਂ ਨੂੰ ਸਿੱਟੇ ਭੁਗਤਣੇ ਪੈਣਗੇ। ਲੋਕ ਇਹਦੇ ਲਈ ਕਮਰ ਕਸੇ ਕਰਕੇ ਤਿਆਰ ਤੇ ਘਰਾਂ ਚੋਂ ਬਾਹਰ ਨਿਕਲ ਰਹੇ ਆ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਸਰਕਾਰ ਨਹੀਂ ਆਈ ਸੀ ਉਸਨੇ ਵਾਅਦੇ ਕੀਤੇ ਸੀ ਕਿ ਕੋਈ ਵੀ ਰੋਸ ਪ੍ਰਦਰਸ਼ਨ ਨਹੀਂ ਹੋਵੇਗਾ, ਕਿਸੇ ਦੀ ਚੁੰਨੀ ਨਹੀਂ ਲਏਗੀ, ਪਰ ਜਿਹੜੀਆਂ ਤਸਵੀਰਾਂ ਨੇ ਉਹ ਅੱਡ ਹੀ ਵੇਖਣ ਨੂੰ ਮਿਲੇ, ਭਾਵੇਂ ਕੋਈ ਵੀ ਮੁਲਾਜ਼ਮ ਤਬਕਾ ਹੋਵੇ ਜਾਂ ਕਿਸਾਨ ਯੂਨੀਅਨ ਹੋਣ, ਉਹ ਸੜਕਾਂ ਤੇ ਹਰ ਰੋਜ਼ ਆਪਾਂ ਵੇਖ ਰਹੇ ਹਾਂ ਕਿ ਧਰਨੇ ਮੁਜ਼ਾਹਰੇ ਹੋ ਰਹੇ ਨੇ।
ਜਦੋਂ ਸਰਕਾਰਾਂ ਨੇ ਕੋਈ ਆਪਦੀ ਸਾਖ ਹੋਂਦ 'ਚ ਲਿਆਉਣੀ ਹੁੰਦੀ ਹੈ, ਉਹਨੂੰ ਬਹੁਤ ਵੱਡੇ ਪੱਧਰ ਤੇ ਪਹਿਲਾਂ ਕਈ ਸਾਲ ਤਿਆਰ ਕੀਤਾ ਜਾਂਦਾ। ਜਿਵੇਂ ਕੇਜਰੀਵਾਲ ਇਹਨਾਂ ਨੇ ਅੰਨੇ ਹਜ਼ਾਰੀ ਚੋਂ ਤਿਆਰ ਕਰਕੇ ਪੰਜਾਬ ਦੇ ਅੰਦਰ ਉਹਦਾ ਕਦਮ ਰਖਾਇਆ ਤੇ ਉਹਦਾ ਬਕਾਇਦਾ ਇੱਕ ਚਿੰਨ੍ਹ ਵੀ ਇਹੋ ਜਿਹਾ ਰਖਾਇਆ ਜਿਹੜਾ ਤੁਹਾਡਾ ਚਿੰਨ੍ਹ ਬਣੇ ਨਹੀਂ ਸਕਦਾ, ਵੀ ਉਹਦਾ ਚਿੰਨ੍ਹ ਹੈ ਝਾੜੂ, ਜਿਹੜਾ ਸਾਡਾ ਸਾਰੇ ਸਾਡਾ ਧਰਮ, ਸਾਡੇ ਜਿੰਨੇ ਧਰਮਾਂ ਨੇ ਯੂਜ਼ ਕੀਤਾ ਤਾਂ ਉਹ ਕਿਰਪਾਨ ਯੂਜ਼ ਕੀਤੀ ਹੈ, ਉਹ ਸ੍ਰੀ ਸਾਹਿਬ ਯੂਜ਼ ਕੀਤੀ ਹੈ। ਇਹਨਾਂ ਨੇ ਸਾਡੇ ਹੱਥ 'ਚ ਝਾੜੂ ਫੜਾ ਕੇ ਸਾਨੂੰ ਪਹਿਲੇ ਤੌਰ ਤੇ ਦੱਸ ਦਿੱਤਾ ਸੀ ਵੀ ਸਿਰਫ ਤੇ ਸਿਰਫ ਤੁਹਾਨੂੰ ਲੋਕੋ ਝਾੜੂ ਮਾਰਨ ਵਾਸਤੇ ਰੱਖਿਆ ਜਾਊਗਾ, ਖਾਣ ਨੂੰ ਰੋਟੀ ਨੂੰ ਤਰਸੋਗੇ। ਉਹ ਗੱਲ ਪੈਦਾ ਕਰਕੇ ਅੱਜ ਲਾਗੂ ਕਰਤੀ। ਇੱਥੇ ਕਰੋੜਾਂ ਰੁਪਈਆ ਦਿੱਲੀ ਦੇ ਮੁੱਖ ਮੰਤਰੀ ਦੇ ਤਿਆਰ ਕਰਕੇ ਲਾਇਆ ਜਾ ਰਿਹਾ ਹੈ। ਜਿਹੜੇ ਸਾਡੇ ਕੰਮ ਕਰਦੇ ਲੋਕ ਹੈ, ਉਹ ਦਿਹਾੜੀਆਂ ਵਾਸਤੇ ਰੋਡਵੇਜ ਕਹਿ ਰਹੀ ਹੈ ਵੀ ਅਸੀਂ ਤੁਹਾਡੀ ਕੋਠੀ ਮੂਹਰੇ ਆਵਾਂਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਕਰਜ਼ਾ ਚੱਕ ਕੇ ਕੇਜਰੀਵਾਲ ਤੇ ਖਰਚ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਰਗ ਹੈ ਉਹ ਦੱਬੀ ਜਾ ਰਹੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ। ਅੱਜ ਮੈਨੂੰ ਪੈਸੇ ਦਿਓ, ਮੈਂ ਦਾਅਵਾ ਕਰਦਾ, ਇੱਥੇ ਬੋਲ ਰਿਹਾ, ਜ਼ਿਲ੍ਹੇ ਚੋਂ ਮੈਨੂੰ ਪੈਸੇ ਦਿਓ ਪੰਜ ਹਜ਼ਾਰ, ਬੋਲੋ ਕਿੰਨਾ ਚਿੱਟਾ ਚਾਹੀਦਾ, ਕਿੱਥੇ ਚਿੱਟਾ ਬੰਦ ਹੋ ਸਕਦਾ? ਨਹੀਂ, ਲੋਕਾਂ ਨੂੰ ਭਰਮਾ ਕੇ ਲੋਕ ਲੜਨ ਵਾਲੇ ਰਾਹ ਨਾ ਜਾਣ, ਇਹਨਾਂ ਨੂੰ ਸਰਾਉਣ ਲੱਗ ਜਾਣ। ਇਹ ਪਰ ਲੋਕ ਜਾਣ ਚੁੱਕੇ ਐ। ਅੱਜ ਲੋਕ ਉਹਦੀ ਵੱਡੀ ਤਿਆਰੀ 'ਚ ਉਹਦਾ ਜਵਾਬ ਦੇਣ ਵਾਸਤੇ ਅੱਜ ਲੋਕ ਇੱਕ ਫਰੰਟ ਤੇ ਇਕੱਠੇ ਹੋਏ ਐ। ਲੋਕਾਂ ਨੂੰ ਅਪੀਲ ਕਰਦਾ, ਲੋਕਾਂ ਮੂਹਰੇ ਇਹ ਤਾਕਤਾਂ ਬਹੁਤ ਛੋਟੀਆਂ ਨੇ, ਜਦੋਂ ਲੋਕ ਹੜ੍ਹ ਦਾ ਪਾਣੀ ਬਣ ਜਾਂਦੇ ਆ, ਸਾਰਾ ਕੁਝ ਰੋੜ ਕੇ ਲੈ ਜਾਂਦੇ ਆ। ਹੜ੍ਹ ਦਾ ਪਾਣੀ ਲੋਕ ਬਣਨਗੇ ਤੇ ਲੋਕਾਂ ਨੂੰ ਰੋੜਨਗੇ। ਅੱਜ ਉਹਦੇ ਲਈ ਵੱਡੀ ਤਿਆਰੀ ਭਾਰਤ ਨੇ, ਅੱਜ ਲੋਕਾਂ ਨੇ, ਕਿਸਾਨਾਂ, ਮਜ਼ਦੂਰਾਂ ਨੇ, ਜਿੰਨੇ ਕੰਮ ਕਰਦੇ ਲੋਕ, ਉਹਨਾਂ ਨੇ ਦੱਸਿਆ ਵੀ ਅਸੀਂ ਇੱਕ ਫਰੰਟ ਤੇ ਇਕੱਠੇ ਹਾਂ।
ਜੀ, ਧੰਨਵਾਦ। ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਨੇ ਆਖਿਆ ਹੈ ਕਿ ਜੇ ਸਰਕਾਰਾਂ ਵੱਲ ਜੇ ਧਿਆਨ ਸਾਡੇ ਵੱਲ ਧਿਆਨ ਨਾ ਦਿੱਤਾ ਤਾਂ ਜਿਹੜਾ ਇਹ ਸੈਲਾਬ ਸ- ਬਣ ਕੇ ਜਿਹੜਾ ਉਤਰਨਗੇ, ਤੇ ਦੂ- ਜਿਹੜੇ ਦੂਜੇ ਪਾਸੇ ਪੀਆਰਟੀਸੀ ਦੇ ਕੱਲੇ- ਕੱਚੇ ਮੁਲਾਜ਼ਮਾਂ ਤੇ ਵੱਲੋਂ ਆਖਿਆ ਗਿਆ ਕਿ ਜੇ ਸੀ ਪੰਜਾਬ ਸਰਕਾਰ ਸਾਡੀਆਂ ਜੇ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਸੀਐਮ ਦੀ ਕੋਠੀ ਦੇ ਮੂਹਰੇ ਵੀ ਇਹ ਧਰਨਾ ਦਿੱਤਾ ਜਾਵੇਗਾ ਅਤੇ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਟੋਟਲੀ ਬੰਦ ਕੀਤਾ ਜਾਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.